ਫਾਰਮ ਟਰੈਕ ਆ ਗਿਆ ਜੀ 60 ਵਾਲਾ। ਕਿੰਨੇ ਮਾਡਲ ਹੈ ਜੀ?
ਇਹ 98 ਮਾਡਲ ਜੀ।
ਮਰਾਟ ਮਰੂਟ ਨਾਲ ਦੀ ਹੈ ਬਾਈ?
ਨਾਲ ਦੇ ਯਾਰ, ਮਗਰਾਟ ਸਾਰੇ ਨਾਲ ਦਾ।
ਕੀ ਡਿਮਾਂਡ ਕਰਦੇ ਹੋ ਜੀ ਇਹਦੀ?
1,75,000 ਜੀ।
1,75,000 ਦਾ ਡਿਮਾਂਡ ਹੈ ਜੀ।
ਹਾਂਜੀ।
ਕਿੰਨੇ ਕੁ ਦਾ ਛੱਡ ਦੋਗੇ ਜੀ?
ਮੌਕੇ ਤੇ ਕਰ ਲਾਂਗੇ, ਮਾਨਤਾਨ ਕਰ ਦਿਆਂਗੇ, ਕੋਈ ਗੱਲ ਨਹੀਂ ਜੀ।
ਕਰ ਦੋਗੇ 10-15 ਹਜ਼ਾਰ ਦਾ?
10,000 ਤਾਂ ਕਰ ਹੀ ਦੇਵਾਂਗੇ ਮੌਕੇ ਤੇ ਜੀ।
ਠੀਕ ਹੈ ਜੀ। ਚੌਰਸ ਸੋਚ ਆ ਗਿਆ ਜੀ ਇਹ।
ਹਾਂਜੀ।
ਰੰਗ ਪੇਂਟ ਦਾ ਇੱਥੋਂ ਸੋ ਸਾਹਿਬ ਵਗੈਰਾ
ਸਾਰਾ ਰੇਂਜ ਨਾਲ ਜੀ ਟਰੈਕਟਰ, ਇਹ ਤੋਂ ਲਾ ਕੇ ਜੱਡ ਜਿੰਨਾ ਹੈਗਾ ਰੇਂਜ ਨਾਲ ਹੀ ਹੈ।
ਦਾ।
ਫਸਟ ਪਾਰਟੀ ਦਾ ਜਮਾ।
ਅੱਗੇ ਫੇਰ ਆ ਗਿਆ ਜੀ 735।
ਹਾਂਜੀ।
ਇਹ ਵੀ ਪੰਜਾਬ ਨੰਬਰ ਹੀ ਹੈ ਜੀ।
ਇਹ ਵੀ ਪੰਜਾਬ ਨੰਬਰ ਹੀ ਹੈ ਜੀ।
ਇਹਦੇ ਫਾਈਬਰ ਵਾਲੀ ਹੁੱਡ ਵੀ ਲੱਗੀ ਹੈ, ਸਾਊਂਡ ਵੀ ਲੱਗਿਆ।
ਸਾਊਂਡ ਵੀ ਲੱਗਿਆ।
ਲਾਉਂਦੇ ਤਾਂ ਨਹੀਂ ਬਾਈ?
ਨਹੀਂ ਨਹੀਂ, ਕੁਛ ਨਹੀਂ ਲਾਉਣਾ ਜੀ, ਨਾਲ ਹੀ ਦੇਣਾ ਸਾਰਾ ਕੁਛ।
ਠੀਕ ਹੈ ਜੀ। ਇਹ ਕਿੰਨੇ ਮਾਡਲ ਹੈ ਜੀ?
ਇਹ 99 ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ ਭੋਲੇ ਵੀਰ ਕੋਲੇ, ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਠੀਕ ਠਾਕ ਜੀ।
ਕਿੰਨੇ ਟਰੈਕਟਰ ਲੈ ਕੇ ਆਏ ਜੀ ਅੱਜ?
ਅੱਜ ਜੀ 5 ਜੀ।
ਠੀਕ ਹੈ ਜੀ, 5 ਟਰੈਕਟਰ ਆ।
ਹਾਂਜੀ।
ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਸਵਰਾਜ ਦਾ ਜ਼ਿਆਦਾ ਕਿੰਗ ਮੰਨਿਆ ਗਿਆ ਭੋਲਾ ਵੀਰ।
ਬਸ ਜੀ, ਹਾਂ, ਸਾਰੇ ਸਵਰਾਜ ਜੀ।
ਠੀਕ ਹੈ ਜੀ, ਜ਼ਿਆਦਾਤਰ ਅੱਜ ਸਵਰਾਜ ਲੈ ਕੇ ਆਏ ਹੋ।
ਅਜੇ ਹਾਂਜੀ, ਇੱਕ 97 ਮਾਡਲ ਘਰੇ ਖੜਾ ਜੀ, ਇੱਕ ਐਸਰ ਖੜਾ ਜੀ, ਇੱਕ ਸਾਹਮਣੇ ਖੜਾ ਜੀ, ਤਿੰਨ ਘਰੇ ਖੜਿਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਪਹਿਲਾਂ ਆਪਾਂ ਇੱਥੋਂ ਵਾਲੇ ਬਾਰੇ ਕਰਦੇ ਹਾਂ ਗੱਲਬਾਤ ਜੀ।
ਹਾਂਜੀ ਹਾਂਜੀ ਹਾਂਜੀ, ਇੱਥੇ ਕਰੋ ਜੀ।
ਪਹਿਲਾਂ ਆਪਾਂ ਬਾਈ ਦੇ ਟਰੈਕਟਰ ਦਿਖਾਉਣੇ, ਫਿਰ ਨੰਬਰ ਵਗੈਰਾ ਦੇਵਾਂਗੇ। ਸਾਹਮਣੇ ਟਰੈਕਟਰ ਬਾਰੇ ਕਰਦੇ ਹਾਂ ਗੱਲਬਾਤ। ਫਾਰਮ ਟਰੈਕ ਆ ਗਿਆ ਜੀ 60 ਵਾਲਾ। ਕਿੰਨੇ ਮਾਡਲ ਹੈ ਜੀ?
ਇਹ 98 ਮਾਡਲ ਜੀ।
98 ਮਾਡਲ ਆ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟੀਰ ਮਗਰ ਲੈ ਕੇ MRF ਦੇ ਜੀ, 13 ਵਾਲੀ ਮਗਰ ਵੀ MRF ਦੀ ਨੇ ਜੀ।
13 ਵਾਲੇ। ਹਾਂਜੀ, ਕਿੰਨੇ ਪੈਸੇ ਟਾਇਰ ਬਾਈ?
ਬਸ 60 ਕੇ ਮੁੱਖ ਪੈਸੇ ਲਾ ਲਓ ਜੀ।
ਹਾਂਜੀ, ਠੀਕ ਹੈ ਜੀ, 60 ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਮਰਾਟ ਮਰੂਟ ਨਾਲ ਦੀ ਹੈ ਬਾਈ?
ਨਾਲ ਦੇ ਯਾਰ, ਮਗਰਾਟ ਸਾਰੇ ਨਾਲ ਦਾ ਆਈ ਨਹੀਂ ਹੈ।
ਠੀਕ ਹੈ ਜੀ।
ਹਾਂ, ਸਾਰਾ ਰੇਂਜ ਵਾਲਾ ਜਿੰਨਾ ਹੈਗਾ, ਕੋਈ ਉਹ ਨਹੀਂ ਹੈ।
ਤੇ ਬਾਕੀ ਰੰਗ ਪੇਂਟ ਦਾ ਜੀ? ਠੀਕ ਠੀਕ ਹੈ ਜੀ, ਪੰਜਾਬ ਦਾ ਨੰਬਰ ਆ।
ਪੰਜਾਬ ਨੰਬਰ ਹੈ ਜੀ। ਹਾਂਜੀ।
ਠੀਕ ਆ ਬਾਈ। ਕੀ ਡਿਮਾਂਡ ਕਰਦੇ ਹੋ ਜੀ ਇਹਦੀ?
1,75,000 ਜੀ।
1,75,000 ਦਾ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਦਾ ਛੱਡ ਦੋਗੇ ਜੀ?
ਮੌਕੇ 'ਤੇ ਕਰ ਲਾਂਗੇ, ਮਾਨਤਾਨ ਕਰ ਦਿਆਂਗੇ, ਕੋਈ ਗੱਲ ਨਹੀਂ ਜੀ।
ਕਰ ਦੋਗੇ 10-15 ਹਜ਼ਾਰ ਦਾ?
10,000 ਤਾਂ ਕਰ ਹੀ ਦੇਵਾਂਗੇ ਮੌਕੇ 'ਤੇ, ਇਹੋ ਜਿਹੀ ਕੋਈ ਗੱਲ ਨਹੀਂ ਕਰੀ।
ਠੀਕ ਹੈ ਜੀ, 10,000 ਰੁਪਈਏ ਦਾ ਮਾਨਤਾਨ ਹੋ ਜੂ ਜਿਹੜਾ ਵੀਡੀਓ ਦੇਖ ਕੇ ਆਊਗਾ। ਅੱਗੇ ਆ ਗਿਆ ਜੀ ਸਵਰਾਜ 735 ਸਿੰਗਲ ਸਟਾਰ ਦੇ ਵਿੱਚ।
35। ਹਾਂਜੀ।
ਇਹ ਕਿੰਨੇ ਮਾਡਲ ਆ ਜੀ?
ਇਹ 5 ਮਾਡਲ ਜੀ।
5 ਮਾਡਲ ਆ।
ਹਾਂਜੀ।
ਕੰਡੀਸ਼ਨ ਦਾ ਪੂਰਾ ਸਾਫ ਆ ਟਰੈਕਟਰ।
ਪੂਰਾ ਪੂਰਾ ਟਰੈਕਟਰ ਹੋਇਆ ਜੀ, ਓਰੀਜਨਲ ਟਰੈਕਟਰ ਜਿੰਨਾ ਹੈਗਾ।
ਬੈਕ ਵਾਲੇ ਟਾਇਰ ਤਾਂ ਬਿਲਕੁਲ ਨਵੇਂ ਆ ਜੀ, ਸੀਏਟ ਦੇ ਟਾਇਰ ਆ।
ਨਵੇਂ। ਹਾਂਜੀ ਹਾਂਜੀ।
ਠੀਕ ਹੈ ਜੀ। ਫਰੰਟ ਵਾਲੇ ਟਾਇਰ ਵੀ ਉਹ ਵੀ ਨਵੇਂ, ਫਰੰਟ ਵਾਲੇ ਗੁੱਡੀਅਰ ਦੇ ਆ।
ਇਹ ਵੀ ਨਵੇਂ ਵਰਗੀ ਨੇ ਜੀ, ਗੁੱਡੀਅਰ ਦੇ। ਹਾਂਜੀ।
ਠੀਕ ਹੈ, ਪੰਜਾਬ ਦਾ ਨੰਬਰ ਹੀ ਇਹ ਵੀ ਜੀ।
ਇਹ ਵੀ ਪੰਜਾਬ ਨੰਬਰ ਹੀ ਹੈ ਜੀ।
ਠੀਕ ਹੈ, ਬਾਹਰ ਪੰਪ ਚ ਆ ਗਿਆ।
ਬਾਹਰੋਂ
ਤੇ ਬਾਕੀ ਕੰਡੀਸ਼ਨ ਦਾ ਵੀ ਪੂਰਾ ਸਾਫ ਆ।
ਪੂਰਾ ਸਾਫ ਹੈ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਇਹਦੀ ਡਿਮਾਂਡ ਜੀ?
ਇਹਦੀ ਹੈਗੀ 2,75,000 ਜੀ।
2,75,000 ਰੁਪਇਆ ਡਿਮਾਂਡ ਆ।
ਹਾਂਜੀ
ਗੋਲ ਹਾਂਡੀ ਚ ਡੀਲਕਸ ਮਾਡਲ ਚ ਆ ਗਿਆ ਟਰੈਕਟਰ ਇਹ।
ਹਾਂਜੀ। ਟੀ ਜੂਆ ਜੀ, ਬਰੀਕ ਨਵਜਣਾ ਜੀ ਆ।
ਠੀਕ ਹੈ ਜੀ।
ਆਹ ਦੇਖੋ,
ਕੀ ਡਿਮਾਂਡ ਹੈ ਇਹਦੀ ਜੀ?
ਆਹ ਦੇਖੋ,
ਉਹ ਕਰੋ
275 ਜੀ।
ਦੇਖੋ ਜੀ, ਬਰੀਕ ਨੇ ਚਲਾ।
ਠੀਕ ਹੈ ਜੀ। ਬਰੀਕ ਨਿਮਜਲਾਂ 'ਚ ਆ ਗਿਆ, ਇਹ ਉੱਚੇ ਮਾਡਲ 'ਚ ਆ ਗਿਆ।
ਹਾਂਜੀ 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 ਹਾਂ, ਉੱਤੇ ਮਾਰ ਬਦਲਾ ਆ ਗਿਆ ਜੀ।
ਇਹਦਾ ਰੇਡੀਏਟਰ ਵੀ ਪਤਲਾ ਆ ਗਿਆ ਨਾ ਜੀ।
ਹਾਂਜੀ, ਸਾਰਾ ਰੀਜਨਲ ਹਜੋ ਮਜੀਕੀ ਪਿਆ ਸਾਰਾ ਕੁਝ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਪੂਰਾ ਸੀਲਡ ਟਰੈਕਟਰ ਆ।
ਹਾਂਜੀ ਹਾਂ, ਸਮਾਂ ਪਿਆ ਜੀ।
ਮਾਨ ਤਾਨ ਦਾ ਇਹ 'ਚੋਂ ਵੀ ਹੋ ਜੂ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਅੱਗੇ ਫੇਰ ਆ ਗਿਆ ਜੀ 735, ਇਹ ਵੀ ਪੰਜਾਬ ਨੰਬਰ ਹੀ ਹੈ ਜੀ।
ਹਾਂਜੀ। ਇਹ ਵੀ ਪੰਜਾਬ ਨੰਬਰ ਹੀ ਹੈ ਜੀ।
ਇਹਦੇ ਫਾਈਬਰ ਵਾਲੀ ਹੁੱਡ ਵੀ ਲੱਗੀ ਹੈ, ਸਾਊਂਡ ਵੀ ਲੱਗਿਆ।
ਸਾਊਂਡ ਵੀ ਲੱਗਿਆ।
ਲਾਉਂਦੇ ਤਾਂ ਨਹੀਂ ਬਈ?
ਨਹੀਂ ਨਹੀਂ, ਕੁਛ ਨਹੀਂ ਲਾਉਣਾ ਜੀ, ਨਾਲ ਹੀ ਦੇਣਾ ਸਾਰਾ ਕੁਛ।
ਠੀਕ ਹੈ ਜੀ। ਇਹ ਕਿੰਨੇ ਮਾਡਲ ਹੈ ਜੀ?
ਇਹ 99 ਜੀ।
99 ਮਾਡਲ ਆ।
ਹਾਂਜੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਰਹੂ ਜੀ?
ਇਹ ਵੀ ਟਾਇਰ ਮਗਰ ਨਵੇਂ ਵਰਗੇ ਹੀ ਨੇ ਟਾਇਰ ਤਾਂ ਜੀ ਇਹਦੇ।
ਸਾਰੇ ਟਾਇਰ ਨਵੇਂ ਵਰਗੇ ਆ, ਫਰੰਟ ਵਾਲੇ ਵੀ ਬਾਈਕ ਵਾਲੇ ਵੀ।
ਹਾਂਜੀ ਹਾਂਜੀ, ਫਰੰਟ ਵੀ ਬੈਕ ਵਾਲੀ ਵੀ ਪੂਰੇ ਹੋਆ ਜੀ।
MRF ਦੇ ਆ ਬਾਈਕ ਵਾਲੇ, ਫਰੰਟ ਵਾਲੇ JK 16 ਦੇ।
ਹਾਂਜੀ ਹਾਂਜੀ, ਇਹਦੇ ਸੈਲਫ ਸਲਫ ਵੀ ਜਮਾਂ ਨਾਲ ਦੀ ਪਈ ਹੈ ਜੀ, ਇਹੀ ਜਿਹੀ ਗੱਲ ਨਹੀਂ ਹੈ।
ਹਜੇ ਤੱਕ ਲੱਗੀਆਂ ਹੋਈਆਂ ਨੇ ਮੋਹਰਾਂ ਕੰਪਨੀ ਦੀਆਂ, ਨਾਲ ਦੀ ਸੈਲਫ ਸੁਲਫ।
ਹਾਂ, ਆਹ ਦੇ ਹਾਂ, ਮੋਹਰਾਂ ਲੱਗੀਆਂ ਸਾਰਿਆਂ ਜੀ। ਹਾਂ, ਨਾਲੀਆਂ ਪਈਆਂ ਜੀ। ਹਾਂਜੀ ਹਾਂਜੀ ਹਾਂ।
ਠੀਕ ਹੈ ਜੀ। ਤੇ ਇਹ ਬਾਹਰ ਪੰਪ 'ਚ ਆ ਗਿਆ ਜੀ, ਪੰਜਾਬ ਦਾ ਨੰਬਰ ਆ।
ਇਹ ਵੀ ਪੰਜਾਬ ਨੰਬਰ ਹੈ ਜੀ ਇਹ ਵੀ।
ਠੀਕ ਹੈ ਜੀ। ਇਹਦੀ ਡਿਮਾਂਡ ਜੀ?
ਇਹਦੀ 1 ਲੱਖ ਹੈਗੀ ਜੀ 95,000 ਜੀ।
1,95,000 ਰੁਪਇਆ ਡਿਮਾਂਡ ਆ। ਮਗਰਾੜਾ ਮਗਰੂੜਾਂ ਦਾ ਵੀ ਓਕੇ ਆ ਜੀ।
ਸਾਰਾ ਸਾਰਾ ਓਕੇ ਜੀ, ਰੀਜਨਲ ਟਰੈਕਟਰ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਠੀਕ ਹੈ ਜੀ। ਮੌਕੇ ਤੇ ਮਾਨਤਾਨ ਸਾਰਿਆਂ 'ਚ ਹੀ ਹੋ ਜੂ ਨਾ ਜੀ।
ਹਾਂ, ਸਾਰਿਆਂ 'ਚ ਕਰ ਦਾਂਗੇ ਮਾਨਤਾਨ ਤਾਂ ਕੋਈ ਗੱਲ ਹੀ ਨਹੀਂ।
ਠੀਕ ਹੈ ਜੀ।
ਹੂੰ ਜੀ।
ਅੱਗੇ ਜੀ
ਅੱਗੇ ਆ ਗਿਆ 855 ਲਾ ਲਓ ਜੀ।
855 ਆ ਗਿਆ ਜੀ, ਨੀਲਾ। ਇੱਕ ਨਾਭੀ ਸੋਚ ਸੀ, ਇੱਕ ਨੀਲੇ ਚ, ਇਦੋਂ ਬਾਅਦ ਲਾਲ ਚੱਲ ਪਏ ਸੀ।
ਨੀਲਾ, ਹਾਂਜੀ, ਨੀਲਾ। ਹਾਂਜੀ
ਇਹ ਟਰੈਕਟਰਾਂ ਦਾ ਜ਼ਿਆਦਾਤਰ ਕਹਿੰਦੇ ਤੋਰਾ ਜ਼ਿਆਦਾ ਮੰਨਿਆ ਗਿਆ ਨਾ ਜੀ।
ਹਾਂ, ਸਾਰਿਆਂ ਨੂੰ ਵੱਧ ਤੋਰਾ ਜੀ ਇਸੇ ਦਾ ਹੁੰਦਾ ਹੀ ਆ।
ਠੀਕ ਹੈ ਜੀ। ਚੌਰਸ ਸੋਚ ਆ ਗਿਆ ਜੀ ਇਹ।
ਹਾਂਜੀ।
ਇੱਕ ਗੋਲ ਚ ਆ ਜਾਂਦਾ ਇਹ ਚੌਰਸ ਜਾਂ ਪੰਜਾਬ ਦਾ ਨੰਬਰ ਆ।
400 50।
ਟਾਇਰ ਬਈ
ਟਾਇਰ ਇਹਦੇ ਵੀ ਨਵੇਂ ਵਰਗੇ ਪਏ ਨੇ ਜੀ।
ਨਵੇਂ ਵਰਗੇ ਟਾਇਰ ਹੀ ਅੱਜ ਦਾ ਸਾਰੇ ਟਰੈਕਟਰਾਂ ਦੇ ਲਗਭਗ।
ਹਾਂ, ਸਾਰਿਆਂ ਦੇ। ਹਾਂਜੀ ਹਾਂ ਹਾਂਜੀ ਹਾਂ, ਟਾਇਰ ਤਾਂ ਫਿਰ ਹੈ।
ਠੀਕ ਆ। ਇਹ ਕਿੰਨੇ ਮਾਡਲ ਆ ਜੀ?
ਇਹ 2000 ਜੀ ਪੂਰਾ।
ਪੂਰਾ 2000 ਮਾਡਲ ਆ।
ਹਾਂਜੀ, ਸਾਰਾ ਰੀਜਨਲ ਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਮਰਾੜਾ ਮਰੂੜਾਂ ਦਾ ਜੀ। ਠੀਕ ਆ ਜੀ।
ਹਾਂਜੀ,
ਰੰਗ ਪੇਂਟ ਦਾ ਇੱਥੋਂ ਸੋਹ ਸਾਹਿਬ ਵਗੈਰਾ
ਸਾਰਾ ਰੀਜਨਲ ਹੈ ਜੀ ਟਰੈਕਟਰ, ਇਹ ਤੋਂ ਲਾ ਕੇ ਜੈਡ ਜਿੰਨਾ ਹੈਗਾ ਰੀਜਨਲ ਹੀ ਹੈ।
ਇਹਦਾ ਐਂ ਲੱਗਦਾ ਜਿਵੇਂ ਸੋਹ ਸੂ ਲਾ ਕੇ ਰੱਖੀ ਹੁੰਦੀ ਐ, ਐਂ ਚਲਾਇਆ।
ਹਾਂ, ਨਹੀਂ, ਸਾਰਾ ਟੈਂਕੀ ਟੂਕੀ ਦਾ ਇੱਕ ਮੇਚ ਹੀ ਹੈ ਜੀ ਕਿਸੇ ਦਾ, ਫਸਟ ਪਾਰਟੀ ਦਾ ਜੀ।
ਠੀਕ ਆ ਜੀ।
ਹਾਂਜੀ, ਮਾਈ ਚੱਲਿਆ ਹੋਵੇ।
ਸਮਾਈ ਚੱਲਿਆ ਹੋਇਆ ਟਰੈਕਟਰ ਫਸਟ ਪਾਰਟੀ ਦਾ।
ਹਾਂਜੀ ਹਾਂ, ਫਸਟ ਪਾਰਟੀ ਦਾ ਜਮਾ ਇਹਨੂੰ।
ਕੀ ਡਿਮਾਂਡ ਆ ਇਹਦੀ ਜੀ?
ਇਹਦੀ 2,70,000 ਜੀ।
2,70,000 ਰੁਪਇਆ ਡਿਮਾਂਡ ਆ।
ਹਾਂਜੀ ਹਾਂਜੀ, ਮਾਨਤਾ ਇਹ 'ਚ ਵੀ ਕਰ ਦਾਂਗੇ ਜੀ।
ਮਾਨਤਾ ਨਹੀਂ ਚੋਂ ਵੀ ਹੋ ਜੂ। ਠੀਕ ਹੈ ਜੀ। ਅੱਗੇ ਜੀ, ਅੱਗੇ ਫੇਰ ਆ ਗਿਆ 735, ਇਹ ਵੀ ਪੰਜਾਬ ਨੰਬਰ ਹੀ ਆ।
ਅੱਗੇ ਆ ਗਿਆ 735 ਫਿਰ ਜੀ। ਹਾਂਜੀ, ਇਹ ਵੀ ਪੰਜਾਬ ਨੰਬਰ ਹੀ ਹੈ ਜੀ।
ਬਾਹਰ ਪੰਪ 'ਚ ਆ ਗਿਆ।
ਹਾਂਜੀ
ਕਨੈਕਟਰ ਦੇ ਟਾਇਰ ਪਾਏ ਆ ਦੂਜੇ ਜਿਹੜੇ ਅੱਜ ਕੱਲ੍ਹ ਪਾਉਂਦੇ ਆ ਟ੍ਰੈਂਡਿੰਗ ਵਾਲੇ।
ਹਾਂਜੀ ਹਾਂ, ਐਮ ਆਰ ਟਾਇਰ ਵਾਲੇ। ਹਾਂਜੀ, MRF ਦੇ ਟਾਇਰ ਨਵੇਂ।
MRF ਦੇ ਨਵੇਂ ਟਾਇਰ ਆ ਫਰੰਟ ਵਾਲੇ। ਬਾਈਕ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਇਹ ਵੀ ਹੈਗੇ 80 ਪੈਸੇ ਦਾ ਟਾਇਰ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਸਾਰਾ ਕੁਛ ਤਾਂ ਉਹੀ ਹੈ ਜੀ
80 ਕੁ ਪੈਸੇ ਬਾਈਕ ਵਾਲੇ ਟਾਇਰਾਂ ਦੀ ਕੰਡੀਸ਼ਨ ਆ। ਨਾਲ ਦੀਆਂ ਮਗਰਾੜ ਮਰੂੜੀ ਜੀ। ਠੀਕ ਹੈ ਜੀ। ਬਾਹਰ ਪੰਪ 'ਚ ਆ ਗਿਆ, ਪੰਜਾਬ ਦਾ ਨੰਬਰ ਆ।
ਬਰਫ। ਹਾਂਜੀ,
ਇੰਜਨ ਗੇਅਰ ਦਾ ਬਈ ਕਾਗਜ਼ ਪੱਤਰਾਂ ਦੀ ਵੀ ਜ਼ਿੰਮੇਵਾਰੀ ਆ ਬਈ।
ਸਾਰਾ ਓਕੇ ਜੀ। ਮੈਂ ਕਹਿੰਦਾ ਹਾਂ, ਜ਼ਿੰਮੇਵਾਰੀ ਜਮਾ ਹੈ।
ਠੀਕ ਹੈ ਜੀ। ਕੀ ਡਿਮਾਂਡ ਆ ਇਹਦੀ ਜੀ?
ਹਾਂਜੀ ਹਾਂ, ਇਹਦੀ ਵੀ 1,95 ਹੈ ਜੀ ਉਹ ਤਾਂ।
1,95,000 ਇਹਦੀ ਡਿਮਾਂਡ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ।
ਬਾਕੀ ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
ਪਿੰਡ ਜੋਧਪੁਰ ਜੀ।
ਹਾਂ, ਜੋਧਪੁਰ ਪਿੰਡ ਹੈ ਜੀ।
ਹਾਂਜੀ, 98785 03753 ਜੀ, ਬਰਨਾਲੇ ਦੇ ਕੋਲ ਹੀ ਪੈਂਦਾ ਜੀ।
ਠੀਕ ਆ, ਪੁਰਾਣਾ ਟਰੈਕਟਰ ਵੀ ਕੱਟ ਲਓਗੇ ਜੀ?
ਕੱਟ ਲਈਦਾ ਜੀ, ਹਾਂਜੀ।
ਠੀਕ ਆ ਜੀ, ਲੋਨ ਇਹਨਾਂ ਤੇ ਹੋਣਾ ਨਹੀਂ ਡਾਊਨ ਮਾਡਲ?
ਨਹੀਂ ਨਹੀਂ ਨਹੀਂ, ਇਹਦਾ ਇਕੱਲੇ ਐਫੀਡੈਵਿਟ ਵਾਲੀ ਨੇ।
ਠੀਕ ਆ ਬਾਈ ਜੀ।
ਹੂੰ।
ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਕਰ ਲਓ ਕੰਟੈਕਟ ਕੋਈ ਵੀ ਟਰੈਕਟਰ ਖਰੀਦਣਾ ਹੋਇਆ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।